ਸਤਿ ਸ਼੍ਰੀ ਅਕਾਲ ਜੀ। ਮੈਂ ਮਹਿੰਦਰਪਾਲ ਸਿੰਘ ਐਮਪੀ ਕੈਂਡੀਡੇਟ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਹਾਂ। ਸੋ ਮੇਰੀ ਬੇਨਤੀ ਹੈ ਕਿ ਜਿਹੜੀ congress ਪਾਰਟੀ ਨੇ ਹਜੇ ਤੱਕ ਡਿਸਾਈਡ ਨਹੀਂ ਕਰ ਪਾਏ, ਬਲਬੀਰ ਸਿੰਘ ਸਿੱਧੂ ਦਾ ਨਾਮ ਚੱਲ ਰਿਹਾ ਹੈ, ਇੱਕ ਰਾਣਾ ਗੁਰਜੀਤ ਜੀ ਆਪਣੇ ਬੇਟੇ ਵਾਸਤੇ ਕਹਿ ਰਹੇ ਆ, ਪਰ ਇਹ ਚੋਣ ਮੈਦਾਨ ਦੇ ਵਿੱਚ ਖਰੇ ਨਹੀਂ ਉਤਰਨਗੇ। ਅਗਰ congress ਪਾਰਟੀ ਨੂੰ ਜਿੱਤ ਕਰਨੀ ਹੈ ਤਾਂ ਉਹ ਮੈਨੂੰ ਆਪਣੀ ਪਾਰਟੀ ਤੋਂ ਟਿਕਟ ਦੇਣ ਤੇ ਮੈਂ ਬੜਾ ਮਾਣ ਮਹਿਸੂਸ ਕਰਾਂਗਾ ਕਿ rahul gandhi ਤੇ ਸੋਨੀਆ ਗਾਂਧੀ ਜੀ ਨੇ ਇਹ ਮੈਨੂੰ ਜੋ ਦਾਤ ਬਖਸ਼ੀ ਤੇ ਮੈਂ ਜਿੱਤ ਕੇ ਹਰ ਇੱਕ ਸਰਵੇ ਦੇ ਵਿੱਚ ਔਰ ਗਰਾਊਂਡ ਲੈਵਲ ਤੇ ਸਾਰੇ ਲੋਕ ਇਹ ਚਾਹੁੰਦੇ ਹੈ ਕਿ ਐਮਪੀ ਸਿੰਘ ਨੂੰ ਅਗਰ congress ਤੋਂ ਟਿਕਟ ਮਿਲਦੀ ਹੈ ਤਾਂ ਵੀ ਅਸੀਂ ਵੋਟ congress ਦੇ ਝੋਲੀ 'ਚ ਪਾਵਾਂਗੇ ਤੇ congress ਦੀ ਜਿਹੜੀ ਜਿੱਤ ਕਰਕੇ ਇਹ ਸੀਟ ਮੈਂ ਅਨੰਦਪੁਰ ਸਾਹਿਬ ਤੋਂ ਆਪ ਜੀ ਦੇ ਲਈ ਜਿੱਤ ਕੇ ਆਵਾਂਗਾ।